ਹਾਂਜੀ ਕਿਸਾਨ ਵੀਰੋ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ। ਸਵਾਗਤ ਹੈ ਤੁਹਾਡਾ Agriculture Information Punjabi channel 'ਚ। ਮੈਂ ਡਾਕਟਰ ਗੁਰਮਿੰਦਰ ਸਿੰਘ ਬਰਾੜ। ਮੌਸਮ ਦੇ ਵਿੱਚ ਖਾਸ ਤੌਰ 'ਤੇ ਪੰਜਾਬ, ਹਰਿਆਣਾ, ਰਾਜਸਥਾਨ, ਉੱਤਰਾਖੰਡ ਕਾਫੀ ਤਬਦੀਲੀ ਹੋਣ ਜਾ ਰਹੀ ਹੈ। ਉਹਦੇ ਬਾਰੇ ਇੱਕ ਦੋ ਅਪਡੇਟ ਤੁਹਾਡੇ ਨਾਲ ਸਾਂਝੀਆਂ ਕਰਨੀਆਂ। ਕਿਸਾਨ ਵੀਰੋ, ਨਵੰਬਰ, ਦਸੰਬਰ, ਜਨਵਰੀ ਇਹ ਮਹੀਨੇ ਤਕਰੀਬਨ ਸੁੱਕੇ ਲੰਘ ਗਏ, ਇੱਕ ਅੱਧਾ ਮੀਂਹ ਪਿਆ, ਚੰਗੇ ਮੀਂਹ ਨਹੀਂ ਪਏ। ਦਸੰਬਰ 'ਚ ਵੀ ਵਧੀਆ ਮੀਂਹ ਪੈ ਜਾਂਦੇ ਸੀ ਪਿਛਲੇ ਸਾਲਾਂ 'ਚ, ਜਨਵਰੀ 'ਚ ਵੀ ਪੈ ਜਾਂਦਾ ਸੀ, ਔੜ ਰਹੀ ਹੈ। ਅਤੇ ਆਪਾਂ ਨੂੰ ਪਤਾ ਕਿ ਹਰ ਫਸਲ ਦੇ ਵਿੱਚ ਜੇ ਫਸਲ ਦੀ ਫੋੜ ਦੌਰਾਨ, ਵਾਧੇ ਦੌਰਾਨ ਮੀਂਹ ਨਹੀਂ ਪੈਂਦੇ ਤਾਂ ਫਿਰ ਉਹ ਖਰਾਬੀ ਹੈ ਜਿਹੜੀ ਮਗਰੋਂ ਜਦੋਂ ਫਸਲ ਨਸਾਰੇ 'ਤੇ ਆਉਂਦੀ ਜਾਂ ਪੱਕਣ 'ਤੇ ਆਉਂਦੀ ਹੈ ਨਾ, ਉਦੋਂ ਫਿਰ ਮੌਸਮ 'ਚ ਖਰਾਬੀ ਆਉਂਦੀ ਹੈ। ਮੌਸਮ 'ਚ ਅਪਡੇਟ ਇਹ ਹੈ ਕਿ ਪਰਸੋਂ ਤੋਂ ਲੈ ਕੇ ਪੰਜਾਬ ਦੇ, ਹਰਿਆਣਾ ਦੇ, ਰਾਜਸਥਾਨ ਦੇ ਕਾਫੀ ਇਲਾਕਿਆਂ ਦੇ ਵਿੱਚ ਮੌਸਮੀ ਗੜਬੜੀ ਦੇ ਨਾਲ ਮੀਂਹ, ਤੇਜ਼ ਹਵਾਵਾਂ ਦੇ ਆਸਾਰ ਬਣ ਰਹੇ ਆ। ਇਹ ਤੋਂ ਬਾਅਦ 2-3 ਦੇ ਨੇੜੇ ਤੇੜੇ ਜਾ ਕੇ ਜਿਹੜਾ ਹੈਗਾ, ਕਿਉਂਕਿ ਜਦੋਂ ਮੀਂਹ ਪਊਗਾ ਤਾਂ ਫਿਰ ਉਹ 2-2 ਦਿਨ, 3-3 ਦਿਨ ਲਾਉਣ ਦੇ ਆਸਾਰ ਹੈ, ਰੁਕ ਰੁਕ ਕੇ ਕਈ ਇਲਾਕਿਆਂ ਦੇ ਵਿੱਚ ਜਿਵੇਂ ਕਿਣਮਿਣ ਹੁੰਦੀ ਰਹਿੰਦੀ ਜਾਂ ਬੱਦਲਵਾਈ ਰਹਿੰਦੀ ਹੈ, ਇਸ ਤਰ੍ਹਾਂ ਮੌਸਮ ਖਰਾਬ ਹੋਣ ਜਾ ਰਿਹਾ। ਅਤੇ ਮੈਨੂੰ ਲੱਗਦਾ ਕਿ ਇਹ ਜਦੋਂ ਸ਼ੁਰੂ ਹੁੰਦਾ ਹੁੰਦਾ ਤੁਹਾਨੂੰ ਪਤਾ ਕਿ ਰੁਕ ਰੁਕ ਕੇ ਫਿਰ 2-3 ਵਾਰੀ ਇਹ ਕੰਮ ਚੱਲਦਾ ਹੁੰਦਾ। ਵੈਸਟਰਨ ਡਿਸਟਰਬੈਂਸ ਜਦੋਂ ਆਉਂਦੇ ਆ ਗੜਬੜੀਆਂ, ਫਿਰ ਇਹ 2-2 ਦਿਨ ਛੱਡ ਕੇ 2-2 3-3 ਦਿਨ ਥੋੜ੍ਹਾ ਕਿਣਮਿਣ ਮੀਂਹ ਕਿਤੇ ਹਲਕਾ ਕਿਤੇ ਭਾਰਾ ਪੈਂਦਾ ਰਹਿੰਦਾ। ਅੱਧ ਫਰਵਰੀ ਤਾਈਂ ਮੌਸਮ ਜਿਹੜਾ ਹੈਗਾ ਇਸ ਤਰ੍ਹਾਂ ਰਹਿਣ ਦੇ ਆਸਾਰ ਹੈ। ਟੈਂਪਰੇਚਰ ਜਿਹੜਾ ਜਿਵੇਂ ਪਿਛਲੇ ਦਿਨਾਂ 'ਚ ਅਪ ਡਾਊਨ, ਜਦੋਂ ਦਿਨ ਦਾ ਤਾਪਮਾਨ ਹੁਣ ਤੁਸੀਂ ਦੇਖੋ ਜਦੋਂ ਧੁੱਪ ਲੱਗਣ ਲੱਗ ਪੈਂਦੀ, ਦਿਨ ਦਾ ਤਾਪਮਾਨ ਇੱਕਦਮ ਵਧਣ ਲੱਗ ਪੈਂਦਾ। ਜੇ 5-7 ਦਿਨ ਧੁੱਪਾਂ ਲੱਗਣ ਲੱਗ ਪੈਣ ਤਾਂ ਮੈਨੂੰ ਲੱਗਦਾ ਗਰਮੀ ਵਾਲਾ ਕੰਮ ਬਣ ਜਾਵੇ। ਰਾਤ ਨੂੰ ਟੈਂਪਰੇਚਰ ਡਾਊਨ ਚਲਿਆ ਜਾਂਦਾ। ਇਹਦਾ ਗੈਪ ਪੈਂਦਾ ਜਦੋਂ ਇਹ ਫਸਲਾਂ 'ਤੇ ਬਿਮਾਰੀਆਂ ਦਾ ਸੱਦਾ ਹੁੰਦਾ ਸਿੱਧਾ। ਅਤੇ ਹੁਣ ਜਿਹੜਾ ਆਪਾਂ ਖਾਸ ਗੱਲ ਦਾ ਖਿਆਲ ਰੱਖਣਾ, ਜਿਹੜੇ ਨੁਕਤੇ ਦਾ ਆਪਾਂ ਖਿਆਲ ਰੱਖਣਾ, ਕਿਉਂਕਿ ਜਿਹੜਾ ਪੀਲੇਪਣ ਦੀ ਕਈ ਥਾਵਾਂ 'ਤੇ ਕਣਕ ਦੇ ਪਹਿਲਾਂ ਹੀ ਸਮੱਸਿਆ ਹੈਗੀ ਆ, ਜਿੱਥੇ ਭਾਰੇ ਪਾਣੀ ਲੱਗ ਗਿਆ, ਜਿੱਥੇ ਨਦੀਨ ਨਾਸ਼ਕਾਂ ਦਾ ਲੇਟ ਸਪਰੇਅ ਹੋਇਆ, ਕਿਉਂਕਿ ਦਿਨ ਖੁੱਲ੍ਹੇ ਨਹੀਂ। ਅਤੇ ਜੇ ਮੀਂਹ ਹੋਰ ਪੈਂਦਾ ਖਾਸ ਤੌਰ 'ਤੇ ਦਰਮਿਆਨੀਆਂ ਤੋਂ ਭਾਰੀਆਂ ਜ਼ਮੀਨਾਂ ਵੱਲ ਨੂੰ, ਤਾਂ ਹੋਰ ਫਸਲ ਆ ਜਿਹੜੀ, ਕਿਉਂਕਿ ਉਹਦਾ ਵਾਧਾ ਰੁਕਣਾ ਹੀ ਜਦੋਂ ਭਾਰੀਆਂ ਜ਼ਮੀਨਾਂ ਪਹਿਲੀ ਗੱਲ ਨਹੀਂ ਗਈ, ਕਣਕ ਦਬੀ ਹੋਈ ਹੈ, ਉੱਤੇ ਹੋਰ ਮੀਂਹ ਪੈ ਗਿਆ ਤਾਂ ਨੁਕਸਾਨ ਦੇ ਆਸਾਰ ਆ। ਹੁਣ ਕਈ ਕਿਸਾਨ ਵੀਰ ਸੀ ਜਿਹੜੇ ਸਪਰੇਆਂ ਕਰਨ ਲੱਗੇ ਹੋਏ ਸੀ ਪੀਲੇਪਣ ਦੇ ਵਾਸਤੇ, ਉਹਨੂੰ ਰੋਕਣ ਵਾਸਤੇ, ਜਿਹਦੇ ਵਿੱਚ ਕਿਸਾਨ ਵੀਰ ਵੱਖ-ਵੱਖ ਤਰ੍ਹਾਂ ਦੇ ਜਿਹੜੇ ਫਾਰਮੂਲੇ ਪੁੱਛਦੇ ਆ। ਤੁਸੀਂ ਜਿਹੜਾ ਫਾਰਮੂਲਾ ਲਾਉਣਾ ਲਾਓ, ਮੈਂ ਆਪਦੀ ਸਮਝ ਮੁਤਾਬਕ, ਤਜਰਬੇ ਮੁਤਾਬਕ ਤੁਹਾਡੇ ਨਾਲ ਜਾਣਕਾਰੀਆਂ ਸਿਫਾਰਸ਼ਾਂ ਮੁਤਾਬਕ ਸਾਂਝੀਆਂ ਕਰਦਾ ਰਹਿੰਦਾ। ਸੋ ਮੇਰੀ ਬੇਨਤੀ ਹੁੰਦੀ ਹੈ ਕਿ ਜਿਵੇਂ ਪਹਿਲਾਂ ਆਪਾਂ ਤੱਤਾਂ ਵਾਲੀਆਂ ਸਪਰੇਆਂ ਮੈਗਨੀਜ਼, ਜ਼ਿੰਕ ਕਰਦੇ ਹਾਂ, ਕਲੀ ਦਾ ਪਾਣੀ, ਯੂਰੀਆ ਵਗੈਰਾ ਕਰਦੇ ਹਾਂ, ਜਿੱਥੇ ਸਲਫਰ ਦੀ ਘਾਟ ਆ ਥੱਲੇ ਸਲਫਰ ਕਹੋ। ਇਹ ਬੇਨਤੀਆਂ ਜਿਹੜੀਆਂ ਹੈਗੀਆਂ ਕਰਦੇ ਰਹੇ ਕਿ ਸਲਫਰ ਪਾਓ ਯੂਰੀਆ ਦੇ ਨਾਲ। 50-55 ਦਿਨ ਤੋਂ ਬਾਅਦ ਫਿਰ ਆਪਾਂ ਨੂੰ ਯੂਰੀਆ ਥੱਲੇ ਪਾਉਣ ਦੇ ਨੁਕਸਾਨ ਹੋਣ ਲੱਗ ਪੈਂਦਾ ਕਣਕ ਦੀ ਫਸਲ ਦੇ ਵਿੱਚ। 55 ਕੁ ਦਿਨ ਤੱਕ ਆਪਾਂ ਯੂਰੀਆ ਥੱਲੇ ਪਾ ਸਕਦੇ ਹਾਂ। ਉਹ ਤੋਂ ਬਾਅਦ ਫਿਰ ਤੁਸੀਂ ਜਿਹੜੀ ਸਪਰੇਅ ਕਰਨੀ ਹੁੰਦੀ ਆ, ਖਾਸ ਤੌਰ 'ਤੇ ਜਿਹੜੀ ਤੱਤਾਂ ਵਾਲੀ ਸਪਰੇਅ, ਉਹ ਤਾਂ 60-65 ਦਿਨ ਤੱਕ ਵੀ ਕਰ ਸਕਦੇ। ਫਿਰ ਜਦੋਂ ਗੋਹ ਵੱਲ ਨੂੰ ਜਾਂਦੀ ਫਸਲ, 70 ਦਿਨ ਤੋਂ ਉੱਤੇ ਜਾਂਦੀ, 75 ਦਿਨ 'ਤੇ ਜਾਂਦੀ ਹੈ, ਵਿੱਚ ਸਿੱਟਾ ਬਣਨਾ ਸ਼ੁਰੂ ਹੋ ਜਾਂਦਾ। ਉਸ ਸਮੇਂ ਦੌਰਾਨ ਨਦੀਨਨਾਸ਼ਕ ਸਪਰੇਅ ਬਿਲਕੁਲ ਨਾ ਕਰੋ ਅਤੇ NPK 13-0-45 ਕਰੋ। ਨਾਲ ਬੋਰਨ ਤੁਸੀਂ ਪਾਉਣਾ ਹੈ, ਆਪਸ਼ਨਲ ਆ, ਤੁਸੀਂ ਪਾ ਸਕਦੇ, ਫਾਇਦਾ ਹੁੰਦਾ ਉਸ ਚੀਜ਼ ਦਾ। ਨਾਲ ਉੱਲੀਨਾਸ਼ਕ ਚਾਹੇ ਪ੍ਰੋਪੀਕੋਨਾਜੋਲ ਵਰਤੋ, ਟੈਬੂਕੋਨਾਜੋਲ ਵਰਤੋ, ਕਸਟੋਡੀਆ ਵਰਤੋ, ਇੰਪੈਕਟ ਐਕਸਟਰਾ ਵਰਤੋ, ਓਪੇਰਾ, ਜਿਹੜੀ ਮਰਜ਼ੀ ਤੁਸੀਂ ਵਰਤ ਸਕਦੇ। ਬਹੁਤ ਵਧੀਆ ਇਹ ਜਿਹੜੇ ਉੱਲੀਨਾਸ਼ਕ ਹੈਗੇ। ਗਰੁੱਪ ਬਦਲ ਕੇ ਕਰ ਲਓ, ਪਿਛਲੀ ਵਾਰ ਪ੍ਰੋਪੀਕੋਨਾਜੋਲ ਕੀਤੀ, ਐਤਕੀ ਟੈਬੂਕੋਨਾਜੋਲ ਕਰ ਲਓ, ਪਿਛਲੀ ਵਾਰ ਕਸਟੋਡੀਆ ਕੀਤੀ, ਐਤਕੀ ਓਪੇਰਾ ਕਰ ਲਓ, ਐਜੋਕਸੀ ਪਲੱਸ ਟੈਬੂਕੋਨਾਜੋਲ ਕਰ ਲਓ, ਐਜੋਕਸੀ ਪਲੱਸ ਅਪੋਕਸੀਕੋਨਾਜੋਲ ਕਰ ਲਓ। ਕਾਫੀ ਤਰ੍ਹਾਂ ਦੇ ਜਿਹੜੇ ਟੈਕਨੀਕਲ ਆਉਂਦੇ, ਦੋ ਦੋ ਟੈਕਨੀਕਲ ਵੀ ਆਉਂਦੇ ਆ, ਸਿੰਗਲ ਸਿੰਗਲ ਵੀ ਆਉਂਦੇ ਆ। 200 ml ਪ੍ਰਤੀ ਏਕੜ ਦੇ ਹਿਸਾਬ ਨਾਲ ਕਰ ਸਕਦੇ ਨੇ, ਨਟੀਵੋ 120 ਗ੍ਰਾਮ ਕਰ ਸਕਦੇ ਆ। ਜੇ ਤੁਹਾਨੂੰ ਲੱਗਦਾ ਨਾ ਪੀਲਾਪਣ ਹੈਗਾ, ਤੁਸੀਂ ਸਪਰੇਅ ਕਰਨ ਜਾ ਰਹੇ, ਇੱਕ ਦੋ ਦਿਨ ਜਿਹੜੇ ਹੁਣ ਤੁਹਾਡੇ ਕੋਲ ਕੱਲ੍ਹ ਤੱਕ ਹੈਗਾ। ਜੇ ਬੱਦਲਵਾਈ ਦੌਰਾਨ ਤੁਸੀਂ ਪੁੱਛਦੇ ਆ ਕਿ ਸਪਰੇਅ ਕਰਨ ਦਾ, ਕਈ ਕਿਸਾਨ ਵੀਰ ਪੁੱਛਦੇ ਹੁੰਦੇ, ਬੱਦਲਵਾਈ ਦੌਰਾਨ ਸਪਰੇਅ ਕਰ ਸਕਦੇ ਆ। ਦਿਨ ਲੱਗੇ ਨਾਲੋਂ ਵੀ ਤੇਜ਼ੀ ਨਾਲ ਇਹ ਪੱਤਿਆਂ ਦੇ ਵਿੱਚ ਜਜ਼ਬ ਹੁੰਦੀ, ਕਿਉਂਕਿ ਜਿਹੜਾ ਸਟੋਮੈਟਲ ਆ ਉਹ ਜ਼ਿਆਦਾ ਇਹਦੇ ਓਪਨ ਹੁੰਦੇ ਆ ਬੱਦਲਵਾਈ ਦੇ ਵਿੱਚ, ਪੱਤੇ ਛੇਤੀ ਉਹਨੂੰ ਖਿੱਚ ਲੈਂਦੇ ਸਪਰੇਅ ਨੂੰ। ਪਰ ਉੱਤੇ ਤਰੇਲ ਨਹੀਂ ਜ਼ਿਆਦਾ ਹੋਣੀ ਚਾਹੀਦੀ, ਉੱਤੇ ਬੂਟਿਆਂ ਦੇ ਉੱਤੇ ਪਾਣੀ ਨਹੀਂ ਜ਼ਿਆਦਾ ਹੋਣਾ ਚਾਹੀਦਾ, ਜਿਹਦੇ ਨਾਲ ਇਹ ਜਿਹੜੀ ਥੱਲੇ ਸਲਿੱਪ ਕਰਕੇ ਥੱਲੇ ਨਾ ਜਾਵੇ, ਕਿਉਂਕਿ ਜੇ ਬੱਦਲਵਾਈ ਹੋਊ, ਜੇ ਰਾਤ ਬੱਦਲਵਾਈ ਹੁੰਦੀ ਹੈ ਤਾਂ ਫਿਰ ਤਰੇਲ ਦੇ ਚਾਂਸ ਵੀ ਘੱਟ ਬਣਦੇ ਰਹਿੰਦੇ ਆ। ਪਰ ਜੇ ਉੱਪਰ ਹੈਗੀ ਫਿਰ ਤੁਸੀਂ ਬਾਅਦ ਦੁਪਹਿਰ ਨੂੰ ਜਿਹੜੀ ਹੈਗੀ ਸਪਰੇਅ ਕਰ ਸਕਦੇ। ਥੋੜ੍ਹੇ ਜਿਹੇ ਜਿਹੜੇ ਪੱਤੇ ਆ ਖੁਸ਼ਕ ਹੋਣੇ ਚਾਹੀਦੇ ਆ। ਅਤੇ ਨਾਲ ਤੁਸੀਂ ਜਿਹੜਾ ਹੈਗਾ ਨਾ, ਜਿੱਥੇ ਪੀਲਾਪਣ ਹੈਗਾ, ਨਾਲ ਤੁਸੀਂ NPK ਵਗੈਰਾ ਦੇ ਨਾਲ ਅਮਾਈਨੋ ਐਸਿਡ 200-300 ml ਜਾਂ ਜਿਹੜੀ ਸਾਗਾਰੀਕਾ ਆਉਂਦੀ, ਸੀਵੀਡ ਐਕਸਟ੍ਰੈਕਟ ਆਉਂਦਾ ਇਫਕੋ ਸਾਗਾਰੀਕਾ, 200-300 ml ਤੱਕ ਉਹ ਵਰਤ ਸਕਦੇ ਆ। ਨਾਲ ਸਪਰੇਅ ਕਰ ਦਿਓ ਅਤੇ ਬਹੁਤ ਵਧੀਆ ਜਿਹੜੇ ਤੁਹਾਨੂੰ ਰਿਜ਼ਲਟ ਨਾਲ ਮਿਲਣਗੇ। NPK 13-0-45 ਨਾਲ ਤੁਸੀਂ ਉਹ ਅਮਾਈਨੋ ਐਸਿਡ ਪਾ ਸਕਦੇ ਆ। ਅਤੇ ਇੱਕ ਦੋ ਦਿਨ 'ਚ ਇਹ ਜਿਹੜੀ ਹੈਗੀ ਆਪਾਂ ਸਪਰੇਅ ਆ ਕੱਲ੍ਹ ਤੱਕ ਨਿਬੇੜ ਲਈਏ। ਅਤੇ ਪਾਣੀ ਆ ਜਿਹੜਾ ਥੱਲੇ, ਮੇਰੀ ਤੁਹਾਨੂੰ ਇਹ ਰਿਹਾ ਕਿ ਹੁਣ ਮੌਸਮ ਦੇਖ ਕੇ ਪਾਣੀ ਲਾਇਓ। ਜੇ ਤੁਸੀਂ ਅੱਜ ਭਲਕ ਪਾਣੀ ਲਾਉਣ ਦਾ ਵਿਚਾਰ ਬਣਾ ਰਹੇ ਆ ਤਾਂ ਰੁਕ ਜਾਓ, ਪਾਣੀ ਲਾਓਗੇ ਨੁਕਸਾਨ ਹੋਊਗਾ। ਅਤੇ ਸਪਰੇਅ ਤੋਂ ਬਾਅਦ ਜਦੋਂ 12 ਘੰਟੇ ਤੋਂ ਉੱਪਰ ਦਾ ਸਮਾਂ ਲੰਘ ਗਿਆ ਤਾਂ ਸਪਰੇਅ ਤੁਹਾਡੀ ਬਹੁਤ ਵਧੀਆ ਨਤੀਜੇ ਦਿੰਦੀ, ਬੇਫਿਕਰ ਹੋ ਕੇ ਕਰ ਸਕਦੇ ਆ। ਪਰ ਅੱਜ ਭਲਕ ਨਿਬੇੜ ਲਓ ਅਤੇ ਪਾਣੀ ਅਜੇ ਰੁਕ ਜਾਓ, ਫਸਲ ਨੂੰ 8-10 ਦਿਨ ਰੁਕ ਕੇ ਫੇਰ ਦੇਖਿਓ। ਬਹੁਤ ਬਹੁਤ ਧੰਨਵਾਦ, ਸ਼ੁਕਰੀਆ, ਮਿਹਰਬਾਨੀ।